ਅਸੀਂ ਕਦੇ ਵੀ ਇੱਕ ਨਹੀਂ ਹੋਣਾ, ਭਾਵੇਂ ਵੱਸਦੇ ਸਾਹਾਂ 'ਚ ਸਾਹ ਨੇ ਸਾਡੇ।
ਹੂੰ। ਹਾਏ ਹਾਏ।
ਤੇਰਾ ਆਪਣਾ ਤੇ ਮੇਰਾ ਆਪਣਾ, ਵੱਖ ਹੋ ਜਾਣਗੇ ਇੱਕ ਦਿਨ ਰਾਹ ਸਾਡੇ।
ਹੂੰ। ਹੂੰ।
ਤੈਨੂੰ ਤੇਰੇ ਖਾਬਾਂ ਦੀ ਜ਼ਿੰਦਗੀ ਮਿਲ ਜਾਵੇ, ਦੁਆ ਇਹ ਮੈਂ ਰੱਬ ਨੂੰ ਕਰਨੀ ਹੈ।
ਹਾਂਜੀ। ਹੂੰ।
ਤੂੰ ਮੇਰੇ ਲਈ ਮੰਗ ਲਈ ਕੁਝ ਬਹੁਤਾ ਚੰਗਾ, ਗੱਲ ਫੇਰ ਜਾਂ ਦੋਹਾਂ ਦੀ ਬਣਨੀ ਹੈ।
ਹੂੰ। ਹਾਏ ਹਾਏ।
ਭਾਵੇਂ ਹਮ ਸਫਰ ਸਾਡੇ ਵੱਖ ਹੋਣੇ ਆ, ਪਰ ਰੂਹ ਨਾਲ ਰੂਹ ਨੂੰ ਜੋੜ ਕੇ ਰੱਖੀ।
ਹੂੰ। ਹੂੰ।
ਭੁੱਲ ਨਾ ਜਾਈਂ ਪੈ ਦੁਨੀਆਦਾਰੀ 'ਚ, ਮੇਰੀਆਂ ਯਾਦਾਂ ਦਾ ਸ਼ੋਰ ਸਦਾ ਓੜ ਕੇ ਰੱਖੀ।
ਹੂੰ। ਹਾਏ ਹਾਏ।
ਕਹਿੰਦਾ ਰੱਬ ਨੇ ਚਾਹਿਆ ਤਾਂ ਟੱਕਰਦੇ ਰਹਾਂਗੇ ਰਾਹਾਂ 'ਚ, ਇੱਕ ਦੂਜੇ ਨੂੰ ਦੇਖ ਕੇ ਸਕੂਨ ਮਿਲਦਾ ਰਹੂ।
ਹੂੰ। ਹੂੰ।
ਜ਼ਿੰਦਗੀ ਭਾਵੇਂ ਸਾਡੀ ਔਖੀ ਕਿਉਂ ਨਾ ਲੰਘਦੀ ਹੋ, ਪਰ ਦੇਖ ਕੇ ਜੀਣ ਦਾ ਜਨੂਨ ਮਿਲਦਾ ਰਹੂ।
ਹੂੰ। ਹਾਏ।
ਯਾਦ ਰੱਖੀ ਕਹਾਣੀ ਇੱਥੇ ਮੁੱਕਣੀ ਨਹੀਂ, ਇਹ ਮੁਰਝਾਇਆ ਫੁੱਲ ਫੇਰ ਦੁਬਾਰਾ ਇੱਕ ਦਿਨ ਖਿਲਣਾ ਹੈ।
ਹੂੰ। ਹੂੰ।
ਖਿਆਲ ਰੱਖੀ ਆਪ ਦਾ ਮੇਰੇ ਆਖਰੀ ਸਾਹਾਂ ਤੱਕ, ਇਕੱਠੇ ਹੀ ਚੱਲਾਂਗੇ ਉਸ ਰੱਬ ਦੇ ਕੋਲ, ਤੇ ਉੱਥੇ ਫੇਰ ਜਾਂ ਦੁਬਾਰਾ ਆਪਾਂ ਮਿਲਣਾ ਹੈ।
ਹੂੰ। ਹੂੰ। ਹਾਏ ਹਾਏ।
ਉੱਥੇ ਜੀਵਾਂਗੇ ਜ਼ਿੰਦਗੀ ਫਿਰ ਆਪਣੇ ਹਿਸਾਬ ਨਾਲ, ਤੇ ਉੱਥੇ ਆ ਜ਼ਿੰਦਗੀ ਵੀ ਦੁੱਖਾਂ ਦੀ ਮਾਰੀ ਨਹੀਂ ਹੋਣੀ।
ਹੂੰ। ਹੂੰ।
ਕੋਈ ਨਹੀਂ ਹੋਣਾ ਜਿਹੜਾ ਆਖੂ ਤੁਸੀਂ ਇੱਕ ਨਹੀਂ ਹੋ ਸਕਦੇ।
ਹੂੰ।
ਬੇਸ਼ੱਕ ਉੱਥੇ ਦੁਨੀਆ ਤਾਂ ਬਹੁਤ ਹੋਣੀ, ਪਰ ਆ ਮਾੜੀ ਦੁਨੀਆ ਦਾ।
ਹੂੰ। ਹਾਏ ਹਾਏ।